ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਨਵੀਂ ਸਵੇਰ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਲਈ। ਤੇ ਲਓ ਜੀ, ਆਪਾਂ ਅੱਜ ਘਰੇ ਪਏ ਸਮਾਨ ਨਾਲ ਹੀ, ਮੀਨਜ਼ ਹਰੇਕ ਚੀਜ਼ ਆਪਣੇ ਘਰੇ ਅਵੇਲੇਬਲ ਹੁੰਦੀ ਆ, ਹਨਾ? ਤੇ ਆਪਾਂ ਅੱਜ ਬਣਾਉਂਦੇ ਮਠਿਆਈ ਜਿਹੜੇ ਮੁੱਗਦ ਹੁੰਦੇ ਆ, ਹਨਾ? ਮਾਰਕੀਟ 'ਚ ਬਹੁਤ ਮਹਿੰਗੀ ਮਿਲਦੀ, ਆਪਾਂ ਸਿੰਪਲੀ ਜਿਹੀ ਬਣਾਉਂਦੇ, ਕੋਈ ਖੋਇਆ ਨਹੀਂ, ਕੋਈ ਚਾਸ਼ਨੀ ਨਹੀਂ, ਕੋਈ ਮਾਵਾ ਨਹੀਂ, ਕੋਈ ਚੀਜ਼ ਨਹੀਂ, ਠੀਕ ਹੈ। ਆਪਣੇ ਘਰੇ ਬ੍ਰੈਡ ਪਏ ਸੀਗੇ ਤੇ ਬ੍ਰੈਡ ਨੂੰ ਮੈਂ ਉਹਦੇ ਸਲਾਈਸ ਜਿਹੇ ਪਾਸੇ ਤੋਂ ਲਾਹ ਲਏ, ਜਿਹੜੇ ਥੋੜ੍ਹੇ ਜਿਹੇ ਹਾਰਡ ਹੁੰਦੇ ਆ। ਤੇ ਇਸ ਤਰ੍ਹਾਂ ਕਰਕੇ ਬ੍ਰੈਡਾਂ ਨੂੰ ਮੈਂ ਉਹ ਕਰ ਲਿਆ, ਭੋਰ ਲਿਆ, ਚੋਪ ਕਰ ਲਿਆ। ਤੇ ਆਪਾਂ ਬ੍ਰੈਡਾਂ ਤੋਂ ਬਣਾਵਾਂ, ਬ੍ਰੈਡ ਤੇ 2 ਚਮਚੇ ਮਲਾਈ ਤੋਂ, ਠੀਕ ਹੈ, ਬਣਾਵਾਂਗੇ। ਇਹ ਬਹੁਤ ਹੀ ਸਵਾਦ ਬਣਦੀ ਆ, ਬਹੁਤ ਹੀ ਵਧੀਆ ਬਣਦੀ ਆ। ਨਾ ਕੋਈ ਗੈਸ ਚਲਾਇਆ, ਨਾ ਕੋਈ ਉਹ ਕੀਤਾ, ਤੇ ਕੋਈ ਇਹਦੇ 'ਚ ਮਹਿੰਗਾ ਸਮਾਨ ਨਹੀਂ ਪਿਆ, ਘਰੇ ਹੀ ਸਾਰਾ ਸਮਾਨ ਸੀ। ਡਰਾਈ ਫਰੂਟ ਆਪਣੇ ਘਰੇ ਹੁੰਦੇ, ਬ੍ਰੈਡ ਤਾਂ ਆਪਾਂ ਆਮ ਹੀ ਉਹ ਕਰਦੇ ਹਾਂ। ਤੇ ਚੱਲ ਫਿਰ ਮੈਂ ਤਾਂ, ਮੇਰੇ ਤਾਂ ਦੰਦ ਕਢਾਇਆ ਸੀਗਾ ਤੇ ਲਿਆਂਦੇ ਸੀ, ਤੇ ਪਾਪਾ ਜੀ ਦੋ ਪੈਕਟ ਲੈ ਤੇ ਉਹ ਸੀਗੇ। ਮੈਂ ਕਿਹਾ ਵੀ ਇੰਨੇ ਤਾਂ ਮੇਰੇ ਤੋਂ ਖਾਧੇ ਨਹੀਂ ਜਾਂਦੇ, ਕਿਉਂਕਿ ਰੋਟੀ ਬਗੈਰ ਤੇ ਸਬਰ ਨਹੀਂ ਆਉਂਦਾ ਨਾ। ਤੇ ਇੱਧਰ ਆਪਾਂ ਹੁਣ ਇਹਨਾਂ ਨੂੰ ਬ੍ਰੈਡਾਂ ਨੂੰ ਇਵੇਂ ਆਪਾਂ ਨੇ ਕੋਈ ਇਹਨਾਂ ਨੂੰ ਗ੍ਰੈਂਡ ਜਾਰ 'ਚ ਪਾ ਕੇ ਨਹੀਂ ਉਹ ਕੀਤਾ ਗਾ, ਤੇ ਮਿਕਸ ਨਹੀਂ ਕੀਤੇ ਗਏ, ਕੁਛ ਨਹੀਂ, ਆਪਾਂ ਹੱਥਾਂ ਨਾਲ ਹੀ, ਸੋਫਟ ਸੀਗੇ ਬਹੁਤ ਜ਼ਿਆਦਾ, ਫਰਿੱਜ 'ਚ ਨਹੀਂ ਰੱਖੇ ਸੀਗੇ ਤੇ ਵਧੀਆ ਭੁਰ ਗਏ ਆ। ਤੇ ਇਹਨਾਂ ਨੂੰ ਆਪਾਂ ਹੁਣ ਇੰਜ ਭੁਰ ਕੇ ਥੋੜ੍ਹਾ ਚਿਰ ਛੱਡ ਦਿੱਤਾ ਗਾ। ਤੇ ਫਿਰ ਆਪਾਂ ਹੋਰ ਅੱਗੇ ਸਮਾਨ ਕੀ ਕਰਦੇ ਆਂਗੇ ਦੇਖਦੇ। ਤੇ thank you so ਮੱਚ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਇੰਨੀ ਜ਼ਿਆਦਾ ਸਪੋਰਟ ਦਿੱਤੀ, ਬਹੁਤ ਵਧੀਆ ਸਪੋਰਟ ਮਿਲਦੀ ਹੈਗੀ ਹਰ ਰੋਜ਼। ਧੰਨਵਾਦ, ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ। ਤੇ ਹੁਣ ਆਪਾਂ ਅੱਗੇ ਚੱਲਦੇ। ਅਗਰ ਤੁਸੀਂ ਚੈਨਲ ਤੇ ਨਵੇਂ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਇਹਨਾਂ ਨੂੰ ਇੰਜ ਛੱਡ ਦਿੱਤਾ। ਹੁਣ ਆਪਾਂ ਅੱਗੇ ਵੇਖਦੇ, ਇਹਦੇ ਵਿੱਚ ਆਪਾਂ 2 ਚਮਚੇ ਹੀ ਇਹ ਪਾਵਾਂਗੇ ਮਲਾਈ। ਇਹ ਚਮਚਾ ਥੋੜ੍ਹਾ ਜਿਹਾ ਵੱਡਾ ਹੈ ਤੇ ਪਰ ਆਪਾਂ ਖਾਣੇ ਲਈ 2 ਤੋਂ 2.5 ਚਮਚ ਹੋਣਗੇ, ਠੀਕ ਹੈ। ਇਸ ਤੋਂ ਵੱਧ ਨਹੀਂ ਆਪਾਂ ਕੁਛ ਵੀ ਪਾਇਆ, because ਅੱਗੇ ਜਿਹੜਾ ਆਪਾਂ ਸਮਾਨ ਪਾਵਾਂਗੇ ਉਹਦੇ ਵਿੱਚ ਨੈਚੁਰਲੀ ਉਹ ਹੁੰਦੀਆਂ ਚੀਜ਼ਾਂ, ਹੈ ਨਾ। ਤੇ ਮਲਾਈ ਤਾਂ ਊਂ ਹੀ ਥਿੰਦੀ ਬਹੁਤ ਹੁੰਦੀ ਆ, ਠੀਕ ਹੈ ਨਾ। ਤੇ ਇੱਧਰ ਆਪਾਂ ਇਹਨੂੰ ਹੁਣ ਮਿਕਸ ਕਰਕੇ ਥੋੜ੍ਹੀ ਜਿਹੀ ਛੱਡ ਦਾਂਗੇ, ਥੋੜ੍ਹਾ ਜਿਹਾ ਹੱਥ ਨਾਲ ਮਸਲਾਂਗੇ, ਬਹੁਤ ਵਧੀਆ ਮਸਲਿਆ ਜਾਂਦਾ। ਕੋਈ ਬੇਕਿੰਗ ਪਾਊਡਰ, ਸੋਡਾ, ਕੋਈ ਚੀਜ਼ ਨਹੀਂ ਆਪਾਂ ਨਾ ਹੀ ਗੈਸ ਚਲਾਉਣਾ ਪਿਆ, ਨਾ ਕੜਾਹੀ ਭੰਨਣੀ ਪਈ, ਨਾ ਕੋਈ ਉਹ ਕਰਨਾ ਪਿਆ, ਨਾ ਘਿਓ ਲਾਉਣਾ ਪਿਆ। ਸਿੰਪਲੀ ਜਿਹੀ ਮਿਠਾਈ ਬਣਦੀ ਆ, ਬਹੁਤ ਹੀ ਸਵਾਦ ਬਣਦੀ, ਬਹੁਤ ਹੀ ਚੰਗੀ ਆ। ਜਦੋਂ ਵੀ ਕੋਈ ਮਿੱਠਾ ਖਾਣ ਨੂੰ ਜੀਅ ਕਰੇ ਤੇ ਫਟਾਫਟ ਆਪਾਂ ਬਣਾ ਸਕਦੇ। ਜੇ ਬ੍ਰੈਡ ਵੀ ਨਹੀਂ ਹੈਗੇ ਤੇ ਬ੍ਰੈਡਾਂ ਤੋਂ ਬਗੈਰ ਵੀ ਬਣਾ ਸਕਦੇ। ਮੇਰੇ ਕੋਲੇ ਬ੍ਰੈਡ ਪਏ ਸੀ, ਫਿਰ ਮੈਂ ਸੋਚਿਆ ਕਿਉਂ ਨਾ ਆਪਾਂ ਨਵੀਂ ਜਿਹੀ ਚੀਜ਼ ਬਣਾਈਏ, ਕਿਉਂਕਿ ਖੋਏ ਤੋਂ, ਚਾਸ਼ਨੀ ਤੋਂ ਤਾਂ ਹਰੇਕ ਹੀ ਕੋਈ ਚੀਜ਼ ਬਣਾਉਂਦਾ, ਤੇ ਆਪਾਂ ਇਸ ਚੀਜ਼ ਤੋਂ ਬਣਾ ਕੇ ਦੇਖੀਏ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਇੰਜ ਮਸਲ ਕੇ ਥੋੜ੍ਹਾ ਜਿਹਾ ਉਹ ਕਰਤਾ ਤੇ ਬਹੁਤ ਵਧੀਆ ਉਹ ਮੈਸ਼ ਹੋ ਗਏ ਆ।
ਕਿਉਂ ਦੰਦ ਦਾ ਕਰਕੇ ਨਾ, ਦਾੜ੍ਹ ਦਾ ਕਰਕੇ ਫਿਰ ਤੜਕਾ ਤੁੜਕਾ ਨਹੀਂ ਲਾਇਆ ਗਾ ਨਾ। ਮੰਮੀ ਨੇ ਬਣਾ ਲਈ ਸਬਜ਼ੀ, ਫਿਰ ਮੈਂ ਤੁਹਾਨੂੰ ਪਤਾ ਹੀ ਉਹ ਨਹੀਂ ਕਰ ਸਕਦੀ ਸੀਗੀ ਹਜੇ। ਮੌਸਮ ਵੀ ਉਹੋ ਜਿਹਾ ਹੀ ਆ, ਹੈ ਨਾ, ਦਾੜ੍ਹ ਤਾਂ ਕਢਾ ਲਈ, ਹੁਣ ਇੱਕ ਹੋਰ ਦੁਖਦੀ। ਇੱਧਰ ਆਪਾਂ ਨੇ ਡੈਸੀਕਟ ਕੋਕੋਨਟ ਲੈ ਲਿਆ ਅਤੇ ਥੋੜ੍ਹਾ ਜਿਹਾ ਆਪਾਂ ਨੇ ਮਿਲਕ ਪਾਊਡਰ ਲੈ ਲਿਆ, ਠੀਕ ਆ। ਅਤੇ ਇਹ ਇੰਨੀ ਕੁ ਸਵਾਦ ਬਣੀ ਅਤੇ ਮੇਰੇ ਨੇਬਰ ਜਿਹੜੇ ਮੈਂ ਤੁਹਾਨੂੰ ਦੱਸਿਆ, ਉਹ ਉਹਨਾਂ ਦੇ ਘਰੇ ਮੈਂ ਜ਼ਰੂਰ ਚੀਜ਼ ਦਿੰਦੀ ਦਿੰਦੀ, ਅਤੇ ਉਹ ਵੀ ਕਹਿੰਦੇ, ਕਹਿੰਦਾ ਭਾਬੀ ਬਹੁਤ ਸਵਾਦ ਬਣੀ ਸੀਗੀ। ਅਤੇ ਇੱਧਰ ਆਪਾਂ ਇਹਨੂੰ ਵੀ ਆਪਾਂ ਮਿਕਸ ਕਰ ਲੈਂਦੇ, ਕਿਉਂਕਿ ਦੁੱਧ ਦੇ ਮਿਲਕ ਪਾਊਡਰ ਵਿੱਚ ਵੀ ਥੋੜ੍ਹੀ ਜਿਹੀ ਥਿੰਦਿਆਈ ਹੁੰਦੀ ਆ, ਹੈ ਨਾ, ਅਤੇ ਡੈਸੀਕਟ ਕੋਕੋਨਟ 'ਚ ਤਾਂ ਔਇਲ ਹੁੰਦਾ ਹੀ ਹੁੰਦਾ, ਹੈ ਨਾ। ਇੱਧਰ ਆਪਾਂ ਹੁਣ ਨਾ ਖੰਡ ਲਈ ਹੈਗੀ, ਠੀਕ ਹੈ। ਇਹ ਖੰਡ ਜਿਹੜੀ ਨਾ ਮੈਂ ਘਰ, ਐਵੇਂ ਤੁਹਾਨੂੰ ਝੂਠ ਮਾਰਾਂ, ਇਹਦੇ ਵਿੱਚ ਮੈਂ ਮਿਸ਼ਰੀ ਅਤੇ ਖੰਡ ਦੋਵੇਂ ਚੀਜ਼ਾਂ ਮਿਲਾ ਕੇ ਨਾ ਅਤੇ ਇਲਾਇਚੀਆਂ ਪਾ ਕੇ ਅਤੇ ਗ੍ਰੈਂਡ ਕਰਕੇ ਆਪ ਹੀ ਘਰੇ ਰੱਖੀ ਹੋਈ ਹੈ, ਕਿਉਂਕਿ ਆਪਾਂ ਬਾਹਰੋਂ ਨਹੀਂ ਲਿਆਉਂਦੇ ਗੇ ਬੂਰਾ ਖੰਡ। ਅਤੇ ਮੈਂ ਮਿਸ਼ਰੀ ਅਤੇ ਖੰਡ ਦੋਵੇਂ ਚੀਜ਼ਾਂ ਨੂੰ ਮਿਕਸ ਕਰਕੇ ਨਾ, ਮਿਸ਼ਰੀ ਕੁੱਟ ਕੇ ਅਤੇ ਖੰਡ ਨੂੰ ਦੋਵਾਂ ਨੂੰ ਹੀ ਮੈਂ ਉਹ ਨਾ ਗ੍ਰੈਂਡ ਕਰਕੇ ਘਰੇ ਰੱਖਿਆ ਗਾ, ਛਾਣ ਕੇ, ਅਤੇ ਬਾਅਦ ਵਿੱਚ ਉਹ ਵਿੱਚ ਹੀ ਇਲਾਇਚੀਆਂ ਪਾਤੀਆਂ, ਕਿਉਂਕਿ ਬਾਰ ਬਾਰ ਆਪਾਂ ਬਾਜ਼ਾਰੋਂ ਵੀ ਚੀਜ਼ ਲਿਆਉਣੀ ਅਤੇ ਬਾਜ਼ਾਰ ਵੀ ਇਹੋ ਹੀ ਖੰਡ ਹੁੰਦੀ ਆ, ਐਂ ਤਾਂ ਹੈ ਨਹੀਂ ਗਾ ਕਿ ਬਾਜ਼ਾਰ ਵਾਲੇ ਆਪਾਂ ਨੂੰ ਡਿਫਰੈਂਟ ਚੀਜ਼ ਦਿੰਦੇ ਆ। ਅਤੇ ਬੈਟਰ ਕਿ ਜੇ ਉਹਨਾਂ ਨੇ ਨਾਲੇ ਆਪਾਂ ਨੂੰ ਮਹਿੰਗੀ ਲਾਉਣੀ ਹੈ ਅਤੇ ਵਿੱਚ ਆਪਾਂ ਨੇ ਘਰੇ ਰੀਜਨਲ ਬਣਾ ਲਈ, ਚੰਗੀ ਬਣਾ ਲਈ, ਵਿੱਚ ਮਿਸ਼ਰੀ ਪਾ ਲਈ, ਹੈ ਨਾ। ਅਤੇ ਮਿੱਠਾ ਮੈਂ ਆਪਦੇ ਹਿਸਾਬ ਮੁਤਾਬਕ ਪਾਇਆ, ਤੁਸੀਂ ਜਿੰਨਾ ਤੁਹਾਡਾ ਜੀਅ ਕਰਦਾ ਤੁਸੀਂ ਪਾ ਸਕਦੇ, ਠੀਕ ਹੈ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਮਲ ਲੈਂਦੇ ਚੰਗੀ ਤਰ੍ਹਾਂ। ਦੇਖੋ ਤੁਸੀਂ ਕਿੰਨਾ ਵਧੀਆ ਇਹਦੇ ਵਿੱਚ ਆਪਣੇ ਆਪ ਹੀ ਘਿਓ ਹੁੰਦਾ, ਹੈ ਨਾ, ਤੇਲ ਹੁੰਦਾ ਨਾਰੀਅਲ ਵਿੱਚ ਵੀ ਅਤੇ ਦੁੱਧ ਵਿੱਚ ਵੀ, ਹੈ ਨਾ। ਅਤੇ ਇਹਨੂੰ ਆਪਾਂ ਹੁਣ ਥੋੜ੍ਹਾ ਚਿਰ ਇਸ ਤਰ੍ਹਾਂ ਛੱਡ ਦਿੰਦੇ ਅਤੇ ਨਾਲ ਆਪਾਂ ਹੁਣ ਡਰਾਈ ਫਰੂਟ ਉਹ ਕਰ ਲੈਂਦੇ। ਇੱਧਰ ਮੈਂ ਬਦਾਮ ਲੈ ਲਏ ਸੀਗੇ ਥੋੜ੍ਹੇ ਜਿਹੇ ਅਤੇ ਇਹਨਾਂ ਨੂੰ ਮੈਂ ਕੱਟ ਲਿਆ ਸੀਗਾ, ਸਲਾਈਸ ਸਲਾਈਸ ਜਿਹੇ ਕੱਟ ਲਏ ਸੀ ਪਤਲੇ ਪਤਲੇ ਜਿਹੇ। ਅਤੇ ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਦਿੰਦੇ ਵਿੱਚ। ਮਿਕਸ ਕਰਕੇ ਫਿਰ ਆਪੇ ਅੱਗੇ ਇਹਦੇ ਵਿੱਚ ਵੇਖਦੇ ਕੀ ਕਰਦੇ। ਅਤੇ ਵੀਡੀਓ ਚੰਗੀ ਲੱਗਦੀ ਹੁੰਦੀ ਜ਼ਰੂਰ ਸਪੋਰਟ ਕਰਿਆ ਕਰੋ। ਉਹ ਸੀਗਾ, ਚਲੋ ਕੋਈ ਨਾ, ਵਿਊ ਥੋੜ੍ਹੇ ਬਹੁਤ ਘੱਟਦੇ ਵੱਧਦੇ ਰਹਿੰਦੇ, ਨੋ ਪ੍ਰੋਬਲਮ, ਹੌਲੀ ਹੌਲੀ ਆਪੇ ਹੀ ਸਾਰਾ ਕੁਛ ਸੈੱਟ ਹੋ ਜਾਂਦਾ। ਜਦੋਂ ਆਪਾਂ ਪੌੜੀ 'ਤੇ ਚੜ੍ਹਨ ਲੱਗਦੇ ਹਾਂ, ਆਪਾਂ ਪਹਿਲਾਂ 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 ਹੀ ਨਹੀਂ, ਪਹਿਲੇ ਡੰਡੇ ਤੋਂ ਸਾਰੇ ਲਾਸਟ ਵਾਲੇ ਡੰਡੇ 'ਤੇ ਚਲੇ ਜਾਂਦੇ ਹੁੰਦੇ। ਟਾਈਮ ਤਾਂ ਲੱਗਦਾ ਹੀ ਹੁੰਦਾ ਕਿਸੇ ਚੀਜ਼ ਨੂੰ, ਹੈ ਨਾ। ਅਤੇ ਚਲੋ ਇੰਨਾ ਹੀ ਬਹੁਤ ਹੈ, ਆਪਾਂ ਨੂੰ ਸਪੋਰਟ ਬਹੁਤ ਮਿਲਦੀ ਹੈਗੀ। ਅਤੇ ਇੱਧਰ ਆਪਾਂ ਹੁਣ ਇੱਕ ਲੈ ਲਿਆ ਫੂਡ ਕਲਰ ਗਰੀਨ। ਅਤੇ ਪਹਿਲਾਂ ਮੈਂ ਸਿੰਪਲ ਜਿਹੇ ਬਣਾਉਣ ਲੱਗੀ ਸੀ ਅਤੇ ਮੰਮੀ ਕਹਿੰਦੇ ਕਲਰ ਪਾ ਲਾ, ਕਲਰ ਨਾਲ ਸੋਹਣੇ ਲੱਗੇਗੀ ਇਹ ਮਠਿਆਈ। ਫਿਰ ਮੈਂ ਇਹਦੇ ਵਿੱਚ ਕਲਰ ਉਹ ਕੀਤਾ ਗਾ, ਕਲਰ ਐਡ ਕਰ ਲਿਆ। ਅਤੇ ਹੁਣ ਆਪਾਂ ਇਹਨੂੰ ਵੀ ਉਹ ਕਰਾਂਗੇ ਵੀ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਮਸਲਾਂਗੇ ਕਲਰ, ਨਹੀਂ ਤੇ ਨਾ ਡੱਬ ਖੜੱਬਾ ਜਿਹਾ ਹੋ ਜਾਂਦਾ, ਹੈ ਨਾ।
ਇੱਧਰ ਆਪਾਂ ਦੂਜਾ ਕਲਰ, ਫੂਡ ਕਲਰ ਇਹਦੇ ਵਿੱਚ ਵੀ ਪਾ ਲੈਂਦੇ। ਇਹਦੇ 'ਚ ਆਪਾਂ ਪਿੰਕ ਪਾਵਾਂਗੇ ਤੇ ਕਲਰ ਨਾਲ ਜ਼ਿਆਦਾ ਸੋਹਣਾ ਥੋੜ੍ਹਾ ਜਿਹਾ ਉਹ ਹੋ ਜਾਂਦਾ। ਇੱਕ ਕਲਰ ਦੇ ਵੀ ਆਪਾਂ ਬਣਾ ਸਕਦੇ ਹਾਂ ਤੇ ਪਰ ਇਹ ਆਪਾਂ ਨਹੀਂ, ਦੋ ਕਲਰ ਦੇ ਬਣਾਵਾਂਗੇ, ਦੋ ਸ਼ੇਡ ਦੇਵਾਂਗੇ ਇਹਨੂੰ ਆਪਾਂ। ਤੇ ਇਸੇ ਤਰ੍ਹਾਂ ਇਹ ਕਲਰ ਨਾ ਐਤਕੀ ਠੀਕ ਨਹੀਂ ਮਿਲਿਆ ਗਾ ਵੀ ਨਹੀਂ। ਅੱਗੇ ਨਾ ਮੇਰੇ ਕੋਲੇ ਫੂਡ ਕਲਰ ਸੀਗਾ ਉੱਧਰ, ਉਹ ਮਾੜਾ ਜਿਹਾ ਪਾਏ, ਬੂੰਦ ਕੁ ਪਾਏ ਤੋਂ ਹੀ ਨਾ ਉਹ ਹੋ ਜਾਂਦਾ ਸੀ, ਲਿਕੁਇਡ ਸੀਗਾ, ਬੂੰਦ ਕੁ ਪਾਏ ਤੋਂ ਇੰਨਾ ਕੁ ਕਲਰ ਨਿਕਲ ਆਉਂਦਾ ਸੀ। ਇਹ ਡਰਾਈ ਹੈਗਾ ਤੇ ਇਹਦੇ 'ਚ ਨਾ ਕਲਰ ਨਹੀਂ ਇੰਨਾ ਗਾ ਹੈਗਾ। ਮੈਂ ਸੇਵੀਆਂ 'ਚ ਵੀ ਪਾਇਆ ਸੀ ਨਾ ਤਾਂ ਕਾਲਸ ਜਿਹੀ 'ਚ ਸੀਗਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹ ਸਾਰਾ ਉਹ ਕਰ ਲੈਂਦੇ, ਬਣਾ ਲੈਂਦੇ, ਮਿਸ਼ਰਣ ਤਿਆਰ ਕਰ ਲੈਂਦੇ। ਇੱਧਰ ਆਪਾਂ ਨੇ ਦੋਵੇਂ ਕਲਰ ਉਹ ਕਰ ਲਏ ਤੇ ਇੱਧਰ ਆਪਾਂ ਉਹ ਲੈ ਲਿਆ ਜਿਹੜਾ ਇਹਦਾ ਸਾਂਚਾ ਹੁੰਦਾ ਬਣਾਉਣ ਵਾਲਾ, ਤੇ ਇਹਦੇ ਨਾਲ ਬਹੁਤ ਹੀ ਸੋਹਣੀ ਸ਼ੇਪ ਬਣਦੀ ਹੈ ਤੇ ਬਹੁਤ ਹੀ ਵਧੀਆ ਬਣਦੀ ਹੈ। ਉੱਧਰ ਉਹ ਨਾ ਆ ਗਈਆਂ ਕੰਮ ਵਾਲੀਆਂ, ਲੰਘਦੀਆਂ ਲੰਘਦੀਆਂ ਮੇਰੇ ਕੋਲੇ ਖੜ੍ਹ ਜਾਂਦੀਆਂ, ਫਿਰ ਵਿਚਾਰੀਆਂ ਕਹਿ ਦਿੰਦੀਆਂ, "ਦੀਦੀ, ਚਾਹ ਬਣਾ ਦੇ ਕਿਸੇ ਟਾਈਮ।" ਮੈਂ ਚਾਹ ਬਣਾ ਦਿੰਦੀ ਹਾਂ ਤੇ ਉਹ ਆ ਗਈਆਂ। ਇੱਧਰ ਆਪਾਂ ਹੁਣ ਇਹ ਸਾਰਾ ਇਹਦੇ ਬਣਾਵਾਂਗੇ। ਬਣੇ ਤਾਂ ਥੋੜ੍ਹੇ ਪੀਸ ਹੀ ਸੀਗੇ, ਛੇ ਸੱਤ ਹੀ, ਤੇ ਬਣੇ ਬਹੁਤ ਸਵਾਦ ਆ। ਤੇ ਇਸ ਤਰ੍ਹਾਂ ਕਰਕੇ ਆਪਾਂ ਨਾ ਇਹਦੇ ਉਹ ਕਰਦੇ। ਇਹ ਮੈਂ ਇੱਥੋਂ, ਮੇਰੇ ਕੋਲ ਉੱਥੇ ਵੀ ਹੈਗਾ ਸੀਗਾ, ਪਰ ਮੈਂ ਨਵਾਂ ਲਿਆਉਣਾ ਪਿਆ ਮੈਨੂੰ ਇੱਥੇ ਇਹ ਸੰਚਾ ਜਿਹਾ। ਤੇ ਇੱਧਰ ਆਪਾਂ ਹੁਣ ਉਹ ਕਰਦੇ, ਬਣਾਉਂਦੇ ਇਹਨਾਂ ਨੂੰ। ਮੈਂ ਨਾ ਥਿੜਕ ਗਈ, ਉਹ ਬਾਹਰ ਆ ਗਈਆਂ, ਹੁਣ ਉੱਚੀ ਉੱਚੀ ਬੋਲਦੀ ਹਾਂ। ਕੱਲ੍ਹ ਫਿਰ ਮੈਂ ਜਦੋਂ ਬਣਾਉਂਦੀ ਸੀਗੀ ਤੇ ਫਿਰ ਨਾ ਉਹ ਨਹੀਂ ਹੋਇਆ ਗਾ, ਬੋਲਿਆ ਨਹੀਂ ਜਾਂਦਾ ਸੀਗਾ ਚੰਗੀ ਤਰ੍ਹਾਂ। ਹੁਣ ਆਪਾਂ ਇਹ ਉਹ ਕਰਦੇ, ਬਹੁਤ ਹੀ ਸੌਖੇ ਬਣ ਗਏ ਆ, ਨਾ ਕੋਈ ਹੈ ਨਾ ਭਾਂਡੇ ਜ਼ਿਆਦਾ ਲਿਬੜੇ, ਨਾ ਕੜਾਹੀ ਲਿਬੇੜਨੀ ਪਈ, ਨਾ ਚਾਸ਼ਨੀ ਬਣਾਉਣੀ ਪਈ, ਨਾ ਮਾਵਾ, ਨਾ ਖੋਇਆ, ਕੁਛ ਨਹੀਂ। ਤੇ ਪਰ ਟੇਸਟ ਇਹਨਾਂ ਦਾ ਮਾਵੇ ਵਰਗਾ ਆਉਂਦਾ ਗਾ, ਕਿਉਂਕਿ ਵਿੱਚ ਆਪਾਂ ਦੁੱਧ ਪਾਇਆ। ਦੇਖੋ ਤੁਸੀਂ ਕਿੰਨੀ ਸੋਹਣੀ ਬਣ ਗਈ ਇਹਦੀ ਸ਼ੇਪ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਸਾਰੇ ਤਿਆਰ ਕਰ ਲੈਣੇ ਹੈਗੇ, ਕਿਉਂਕਿ ਘਰ ਦੀ ਬਣੀ ਚੀਜ਼ ਤਾਂ ਸਵਾਦ ਹੀ ਹੁੰਦੀ ਹੈ। ਜਿਹੜੀ ਆਪਾਂ ਮਾਰਕੀਟ ਤੋਂ ਲਿਆਉਂਦੇ, ਹੁਣ ਆਪਾਂ ਨੂੰ ਕੀ ਪਤਾ ਹੁੰਦਾ ਹੈ ਨਾ ਵਿੱਚ ਕੀ ਪਾਇਆ, ਕੀ ਨਹੀਂ ਪਾਇਆ ਗਾ। ਤੇ ਇੱਧਰ ਹੁਣ ਮੈਂ ਪੂਰੀ ਦਿਖਾਉਣੀ, ਪਹਿਲਾਂ ਨਾ ਉੱਧਰ ਕੈਮਰਾ ਉਹ ਸੀਗਾ, ਦਿਸਦਾ ਨਹੀਂ ਸੀਗਾ। ਇੱਧਰ ਆਪਾਂ ਇੱਕ ਸਾਈਡ 'ਤੇ ਜਿੱਧਰ ਤਾਂ ਹਰਾ ਹੈ, ਉੱਧਰ ਆਪਾਂ ਮਗਜ ਰੱਖ ਲਏ ਆ, ਤੇ ਜਿੱਧਰ ਪਿੰਕ ਹੋਊਗਾ ਉੱਧਰ ਆਪਾਂ ਉਹ ਰੱਖ ਲਵਾਂਗੇ ਪਿਸਤੇ ਦੇ ਪੀਸ, ਪਿਸਤਾ ਕੱਟਿਆ ਸੀ ਨਾਲ। ਜਿੱਧਰ ਪਿੰਕ ਹੋਊਗਾ ਉੱਧਰ ਪਿਸਤਾ ਲਾ ਲਾਂਗੇ, ਜਿੱਧਰ ਗਰੀਨ ਹੋਊਗਾ ਉੱਧਰ ਆਪਾਂ ਮਗਜ ਲਾ ਦਾਂਗੇ, ਕਿਉਂਕਿ ਗਰੀਨ ਦੇ ਉੱਤੇ ਹਰਾ ਜਾਂ ਹਰੇ ਦੇ ਉੱਤੇ ਵਾਈਟ ਸੋਹਣਾ ਲੱਗਦਾ। ਇਸੇ ਤਰ੍ਹਾਂ ਆਪਾਂ ਇਹ ਉਹ ਕਰ ਲਾਂਗੇ। ਮੇਰੇ ਨਾ ਵੱਡਾ ਜੇਠ ਆਇਆ ਸ਼ਾਮ ਨੂੰ, ਉਹਨੂੰ ਦਿੱਤਾ ਖਾਣ। ਉਹ ਕਹਿੰਦਾ ਨਾ, "ਸਰਬਜੀਤ, ਇਹ ਤਾਂ ਲਸਣ ਆ, ਲਸਣ ਦੀ ਸ਼ੇਪ ਆ, ਤੂੰ ਕਿਵੇਂ ਬਣਾ ਲਈ?" ਮੈਂ ਕਿਹਾ, "ਹਾਂ, ਇਵੇਂ ਹੀ ਬਣਾ ਲਈ ਫਿਰ।" ਤੇ ਇਸ ਤਰ੍ਹਾਂ ਕਰਕੇ ਆਪਾਂ ਇਹ ਸਾਰੇ ਉਹ ਕਰਾਂਗੇ।
ਤੇ ਮਾਰਕੀਟ 'ਚ ਬਹੁਤ ਮਹਿੰਗੀ ਮਠਿਆਈ ਮਿਲਦੀ ਆ, ਘਰ 'ਚ ਆਪਾਂ ਜਿਵੇਂ ਮਰਜ਼ੀ ਆਸਾਨ ਤਰੀਕੇ ਨਾਲ ਉਹ ਬਣਾ ਸਕਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਉਹ ਕਰ ਲੈਂਦੇ, ਠੀਕ ਹੈ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੀ ਹਾਂ ਵੀ ਘਰ 'ਚ ਥੋੜ੍ਹੀ ਚੀਜ਼ ਬਣਾ ਲਓ, ਘਰ ਦੀ ਬਣੀ ਚੀਜ਼ ਦੇ ਵਿੱਚ ਬਰਕਤ ਹੁੰਦੀ ਆ। ਤੇ ਇੱਧਰੋਂ ਆਪਾਂ ਜਿਹੜਾ ਬਚਿਆ ਹੋਊਗਾ ਇਹ ਲਾਹ ਦਿਆਂਗੇ, ਜਦੋਂ ਆਪਾਂ ਪ੍ਰੈਸ ਕਰਦੇ ਨਾ ਉਹ ਬਾਹਰ ਨਿਕਲ ਜਾਂਦਾ ਹੈ ਨਾ। ਤੇ ਇਹ ਆਪਾਂ ਇੱਕ ਰੰਗ ਦੇ ਵੀ ਬਣਾ ਸਕਦੇ ਹਾਂ, ਪਰ ਮੈਂ ਦੋ, ਮੰਮੀ ਦੇ ਕਹਿਣ 'ਤੇ ਦੋ ਰੰਗ ਦੀ ਸ਼ੇਪ ਦਿੱਤੀ ਇਹਨਾਂ ਨੂੰ, ਤੇ ਇਸ ਕਰਕੇ ਉਹ ਹੈਗਾ। ਇੱਧਰ ਆਪਾਂ ਉਹ ਕਰ ਲਿਆ ਹੁਣ ਹੈ ਨਾ, ਬਣਾ ਲਏ। ਦੇਖੋ ਤੁਸੀਂ ਕਿੰਨਾ ਸੋਹਣਾ ਬਣ ਗਿਆ। ਬਣੇ ਤਾਂ 6-7 ਹੀ ਪੀਸ, ਪਰ ਬਣੇ ਸਵਾਦ, ਬਹੁਤ ਸਵਾਦ ਆ। ਲਓ ਜੀ, ਹੁਣ ਆਪਣੇ ਇਹ ਮੁੱਦਕਰ ਬਣ ਕੇ ਰੈਡੀ ਹੋ ਗਏ। ਤੇ ਸ਼ੇਪ ਦੇਖੋ ਤੁਸੀਂ ਕਿੰਨੀ ਸੋਹਣੀ, ਤੇ ਕਲਰ ਵੀ ਸੋਹਣਾ ਆਇਆ ਗਾ, ਤੇ ਸ਼ਾਈਨਿੰਗ ਦੇਖੋ ਤੁਸੀਂ। ਵੱਡੀ ਗੱਲ ਤੇ ਇਹ ਆ, ਇਹਨਾਂ ਨੂੰ ਕੋਈ ਐ ਨਹੀਂ ਕਹਿ ਸਕਦਾ ਵੀ ਬ੍ਰੈਡਾਂ ਤੋਂ ਬਣੇ ਆਗੇ, ਬਣੇ ਛੇ ਪੀਸ ਹੀ ਆ। ਤੇ ਉਹ ਆਗੇ ਸੋਹਣੇ ਬਣ ਗਏ ਆ, ਵਧੀਆ ਟੇਸਟੀ ਵੀ ਬਹੁਤ ਬਣੇ ਆ। ਇਹਨਾਂ ਦੇ ਵਿੱਚ ਤੇ ਬ੍ਰੈਡ ਦਾ ਜਮਾਂ ਹੀ ਟੇਸਟ ਨਹੀਂ ਆਇਆ, ਕਿਉਂਕਿ ਮਿਲਕ ਪਾਊਡਰ ਸੀ ਤੇ ਸੈਕਿੰਡ ਨੰਬਰ 'ਤੇ ਉਹ ਸੀਗਾ ਡੈਸੀਕਟ ਕੋਕੋਨਟ, ਕਿਉਂਕਿ ਉਹ ਸਭ ਨਾਲੋਂ ਵਧੀਆ ਚੀਜ਼ ਹੁੰਦੀ ਹੈ ਨਾ। ਤੇ ਨਾ ਕੋਈ ਭਾਂਡਾ ਲੱਗਿਆ, ਨਾ ਹਿੰਗ, ਨਾ ਫਟਕੜੀ, ਕੁਛ ਨਹੀਂ ਲੱਗਿਆ ਗਾ। ਤੇ ਹੋਰ ਤੁਸੀਂ ਦੱਸੋ ਮੌਸਮ ਕਿਵੇਂ ਕਿਵੇਂ ਆ ਸਾਰਿਆਂ ਦੇ? ਵੀਡੀਓ ਪੂਰੀ ਫੁੱਲ ਦੇਖਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ। ਪਹਿਲਾਂ ਪੂਰੀ ਵੀਡੀਓ ਦੇਖਿਆ ਕਰੋ, ਫਿਰ ਕਮੈਂਟ ਕਰਿਆ ਕਰੋ, ਠੀਕ ਆ। ਤੇ ਸਾਰੀਆਂ ਹੀ ਭੈਣਾਂ ਦਾ ਬਹੁਤ ਬਹੁਤ ਧੰਨਵਾਦ, thank you so ਮੱਚ ਆ ਤਹਿ ਦਿਲ ਤੋਂ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੀਡੀਓ ਨੂੰ ਇੰਨੀਆਂ ਜ਼ਿਆਦੀਆਂ ਸਪੋਰਟ ਮਿਲਦੀਆਂ ਹੈ ਨਾ। ਬਾਬਾ ਜੀ ਦੀਆਂ ਨੂੰ ਵੀ, ਬਾਬਾ ਜੀ ਦੀਆਂ ਪਿੱਕ ਨੂੰ ਵੀ, ਮੇਰੀਆਂ ਵੀਡੀਓ 'ਤੇ ਵੀ ਵਿਊ ਚੰਗੇ ਆਉਂਦੇ। ਚਲੋ ਜਿੰਨੇ ਵੀ ਹੈਗੇ ਠੀਕ ਆ ਲਾ, ਨੋ ਪ੍ਰੋਬਲਮ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨੂੰ ਵਿਊ ਵੀ ਜ਼ਿਆਦਾ ਹੀ ਚਾਹੀਦੇ ਹੋਣ। ਤੇ ਸੈਕਿੰਡ ਨੰਬਰ 'ਤੇ ਐਂ ਚੱਲ ਟਾਈਮ ਪਾਸ ਹੋ ਜਾਂਦਾ ਹੈ ਨਾ। ਕਿਸੇ ਵੇਲੇ ਕੋਈ ਇਨਸਾਨ ਦੁਖੀ ਹੁੰਦਾ, ਉਹਦੇ ਦਿਲ ਦੇ ਵਿੱਚ ਬਹੁਤ ਦੁੱਖ ਹੁੰਦੇ ਆ, ਜਦੋਂ ਕਿਸੇ ਕੰਮ 'ਚ ਬਿਜ਼ੀ ਹੋ ਜਾਂਦਾ ਨਾ, ਉਦੋਂ ਉਹਨੂੰ ਉਹ ਦੁੱਖ ਚੇਤੇ ਨਹੀਂ ਆਉਂਦੇ। ਅਗਰ ਜੇ ਉਹ ਫਰੀ ਮਾਈਂਡ ਰਹਿੰਦਾ, ਘਰੇ ਫਰੀ ਹੁੰਦਾ ਹੈ ਨਾ, ਫਿਰ ਉਹਦੇ ਦਿਲ 'ਚ ਅਤੇ ਦਿਮਾਗ 'ਚ ਉਹੀ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਚੀਜ਼ਾਂ ਉਹਦੇ ਨਾਲ ਵਾਪਰਦੀਆਂ ਨੇ, ਹਾਦਸੇ ਹੁੰਦੇ ਨੇ ਹੈ ਨਾ। ਇਸੇ ਤਰ੍ਹਾਂ ਹੀ ਆਪਾਂ ਨੇ ਬਣਾ ਲਏ, ਛੇ ਪੀਸ ਬਣੇ ਆ, ਦੋ ਸਾਡੇ ਬਾਬਾ ਜੀ ਦੇ, ਇੱਕ ਮੰਮੀ ਦਾ, ਇੱਕ ਪਾਪੇ ਦਾ, ਅੱਧਾ ਮੇਰਾ, ਅੱਧਾ ਮੰਮੀ ਦਾ ਅਤੇ ਇੱਕ ਪਾਪਾ ਜੀ ਦਾ ਅਤੇ ਦੋ ਸਾਡੇ ਨੇਬਰ ਦੇ, ਠੀਕ ਹੈ। ਤੇ ਇਸੇ ਤਰ੍ਹਾਂ ਆਪਾਂ ਤਾਂ ਇੱਕ ਜਸਟ ਰੈਸਪੀ ਬਣਾਈ ਆ, ਤੇ ਚਲੋ ਘਰੇ ਵੀ ਇਹਨਾਂ ਨੇ ਵੀ ਟੇਸਟ ਦੇਖ ਲਿਆ, ਸਾਰਿਆਂ ਨੇ ਖਾ ਲਿਆ, ਸਾਰਿਆਂ ਨੇ ਬਹੁਤ ਉਹ ਕੀਤਾ ਗਾ ਵੀ ਬਹੁਤ ਵਧੀਆ ਬਣੇ, ਬਹੁਤ ਵਧੀਆ। ਤਿੰਨ ਚਾਰ ਜਣਿਆਂ ਨੇ ਜਿੰਨਿਆਂ ਨੇ ਵੀ ਖਾਧਾ। ਤੇ ਰੈਸਪੀ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਦਾ ਹੀ ਤੰਦਰੁਸਤੀਆਂ ਬਖਸ਼ਣ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ। ਧੰਨ ਗੁਰੂ ਰਾਮਦਾਸ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ। ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤੇ ਅੱਜ ਆਉਣੇ ਆ ਨਾਲੇ ਘਰੇ ਗੈਸਟ, ਅਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। Thank you so much ਆ, bye bye, take care.